Dhindsa ਧੜਾ ਵੱਖਰਾ ਹੋ ਗਿਆ ਸੀਗਾ। Dhindsa ਪਰਿਵਾਰ, ਉਹਨਾਂ ਨੇ ਚੋਣਾਂ ਦੇ ਵਿੱਚ ਵੀ ਕੋਈ ਦਿਲਚਸਪੀ ਨਹੀਂ ਦਿਖਾਈ ਜਿਹੜੀਆਂ ਹੁਣ ਲੋਕ ਸਭਾ ਵਾਲੀਆਂ ਹੋ ਕੇ ਹਟੀਆਂ ਨੇ। ਤੇ ਹੁਣ ਵੀ ਉਹਨਾਂ ਨੇ ਕਿਹਾ ਹੈ ਕਿ ਕੋਰ ਕਮੇਟੀ ਦਾ ਸਾਨੂੰ ਸੱਦਾ ਹੀ ਨਹੀਂ ਆਇਆ। Parminder Singh Dhindsa ਕਹਿੰਦੇ ਅਸੀਂ ਜਾ ਵੀ ਆਉਂਦੇ, ਕੁਝ ਵੀ ਹੋ ਜਾਂਦਾ, ਪਰ ਜਦੋਂ ਸੱਦਾ ਹੀ ਨਹੀਂ ਆਇਆ ਤਾਂ ਫਿਰ ਹੁਣ ਸਾਡੇ ਮਨ ਦੇ ਵਿੱਚ ਇਹ ਗੁਬਾਰ ਜਿਹਾ ਰਹਿ ਗਿਆ ਹੈ।
ਇੱਕ ਗੱਲ ਹੋਰ Parminder Singh Dhindsa ਨੇ ਜਿਹੜੀ ਕਹੀ ਹੈ, ਉਹ ਕਹਿੰਦੇ ਵੱਡੇ Dhindsa ਸਾਹਿਬ ਤਾਂ ਦੁਬਾਰਾ ਰਲੇਵੇਂ ਦੇ ਹੱਕ 'ਚ ਹੀ ਨਹੀਂ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਕਾਇਮ ਰੱਖਣ ਵਾਸਤੇ ਇੱਕ ਮਤਾ ਪੈ ਗਿਆ। ਉਹ ਕਹਿੰਦੇ ਇਹਨੂੰ ਤਾਂ ਸਾਰਿਆਂ ਨੇ ਰੱਦ ਕੀਤਾ ਸੀ, ਫਿਰ ਇਹ ਪ੍ਰੈਸ ਦੇ ਵਿੱਚ ਖਬਰ ਕਿਵੇਂ ਲੱਗ ਗਈ ਕਿ ਮਤਾ ਪੈ ਗਿਆ?
ਕੋਰ ਕਮੇਟੀ ਦੀ ਮੀਟਿੰਗ ਹੋਈ ਹੈ ਸ਼੍ਰੋਮਣੀ Akali Dal ਦੀ, ਉਹ ਵੀ ਕਾਫੀ ਚਰਚਾ ਦੇ ਵਿੱਚ ਹੈ। ਉਹਨੂੰ ਲੈ ਕੇ ਜਿਹੜੇ Chandumajra ਸਾਹਿਬ ਨੇ ਉਹਨਾਂ ਨੇ ਵੀ ਬਿਆਨ ਦੇ ਦਿੱਤਾ, ਨਵੀਂ ਚਰਚਾ ਛੇੜ ਦਿੱਤੀ। ਬੀਬੀ ਜਗੀਰ ਕੌਰ ਹੋਰਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਵੀ ਕਹਿ ਦਿੱਤਾ ਕਿ ਅਸੀਂ ਪਾਰਟੀ ਦੇ ਵਿੱਚ ਹਾਂ, ਪਰ ਜਿਹੜੀਆਂ ਸਾਡੀਆਂ ਪਹਿਲੀਆਂ ਗੱਲਾਂ ਸੀਗੀਆਂ, ਜੋ ਪਹਿਲਾਂ ਕੁਝ ਚੱਲਦਾ ਸੀਗਾ, ਜਿਹੜੇ ਸਵਾਲ ਸੀ ਉਸੇ ਤਰ੍ਹਾਂ ਬਰਕਰਾਰ ਨੇ। ਪਾਰਟੀ ਲੀਹਾਂ ਦੇ ਉੱਤੇ ਲਿਆਂਦੀ ਜਾ ਸਕਦੀ ਹੈ, ਪਰ ਕਾਫੀ ਕੁਝ ਕਰਨਾ ਪਵੇਗਾ। ਤਾਂ ਇਸੇ ਦੇ ਚੱਲਦਿਆਂ Dhindsa ਧੜਾ ਵੱਖਰਾ ਹੋ ਗਿਆ ਸੀਗਾ। Dhindsa ਪਰਿਵਾਰ, ਉਹਨਾਂ ਨੇ ਚੋਣਾਂ ਦੇ ਵਿੱਚ ਵੀ ਕੋਈ ਦਿਲਚਸਪੀ ਨਹੀਂ ਦਿਖਾਈ ਜਿਹੜੀਆਂ ਹੁਣ ਲੋਕ ਸਭਾ ਵਾਲੀਆਂ ਹੋ ਕੇ ਹਟੀਆਂ ਨੇ। ਤੇ ਹੁਣ ਵੀ ਉਹਨਾਂ ਨੇ ਕਿਹਾ ਹੈ ਕਿ ਕੋਰ ਕਮੇਟੀ ਦਾ ਸਾਨੂੰ ਸੱਦਾ ਹੀ ਨਹੀਂ ਆਇਆ। Parminder Singh Dhindsa ਕਹਿੰਦੇ ਅਸੀਂ ਜਾ ਵੀ ਆਉਂਦੇ, ਕੁਝ ਵੀ ਹੋ ਜਾਂਦਾ, ਪਰ ਜਦੋਂ ਸੱਦਾ ਹੀ ਨਹੀਂ ਆਇਆ ਤਾਂ ਫਿਰ ਹੁਣ ਸਾਡੇ ਮਨ ਦੇ ਵਿੱਚ ਇਹ ਗੁਬਾਰ ਜਿਹਾ ਰਹਿ ਗਿਆ ਹੈ।
ਦੇਖੋ, ਇੱਕ ਤਾਂ ਜਿਹੜਾ Parminder Singh Dhindsa ਗੱਲ ਕਰਦੇ ਨੇ, ਉਹ ਕਹਿੰਦੇ Dhindsa ਸਾਹਿਬ ਤਾਂ ਰਲੇਵੇਂ ਦੇ ਹੱਕ 'ਚ ਹੀ ਨਹੀਂ ਸੀ। ਉੱਥੇ ਬਾਕੀਆਂ ਨੂੰ ਕੋਰ ਕਮੇਟੀ ਵਾਲੇ ਦਿਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਆਖਿਆ ਕਿ ਭਾਈ ਸਾਹਿਬ, Dhindsa ਸਾਹਿਬ ਨਾਲ ਗੱਲ ਕਰਨੀ ਬੀਜੇਪੀ ਨਾਲ ਤੁਹਾਡੇ ਚੋਂ ਕਿਹਨੇ ਹਿੰਮਤ ਕੀਤੀ ਆ? ਮੈਂ ਹੀ ਕਰਦਾ ਸੀ। ਪਰ ਪ੍ਰਧਾਨ ਸਾਹਿਬ ਨੂੰ ਇਹ ਪੁੱਛਿਆ ਵੀ ਪ੍ਰਧਾਨ ਵੀ ਤਾਂ ਤੁਸੀਂ ਹੋ, ਜੇ ਗੱਲਬਾਤ ਕੋਈ ਹੋਰ ਕਰੇ ਪ੍ਰਧਾਨਗੀ ਤੁਹਾਡੀ, ਇਹ ਕਿੱਥੇ ਲਿਖਿਆ? ਜੇ ਤੁਸੀਂ ਪਾਰਟੀ ਦੇ ਮੁਖੀ ਹੋ, ਇੰਜਨ ਹੋ, ਤਾਂ ਤੁਹਾਨੂੰ ਹੀ ਕਰਨੀ ਪੈਣੀ ਹੈ। Parminder Singh Dhindsa ਕੱਲ੍ਹ ਇੱਕ ਸਮਾਗਮ ਦੇ ਵਿੱਚ ਮਲੇਰਕੋਟਲਾ ਗਏ ਸਨ। ਉੱਥੇ ਐਕਸ ਚੇਅਰਮੈਨ ਨੇ ਹਾਜੀ ਮੁਹੰਮਦ ਤੁਫੈਲ, ਇੱਥੋਂ ਤੱਕ ਕਿ ਜਿਹੜੇ ਪ੍ਰਕਾਸ਼ ਚੰਦ ਗਰਗ ਆ, ਪੁਰਾਣੇ Dhindsa ਸਾਹਿਬ ਦੇ ਸਾਥੀ ਹੈ, ਉਹਨਾਂ ਨੇ ਵੀ ਕਹਿੰਦੇ ਕੋਈ ਸੱਦਾ ਨਹੀਂ ਆਇਆ। ਇੱਕ ਦਿਲਚਸਪ ਗੱਲ ਹੋਰ ਵਾਪਰੀ ਹੈ, ਜਿਹੜਾ ਅੰਦਰ ਵਾਪਰਿਆ ਤੇ ਬਾਅਦ ਦੇ ਵਿੱਚ ਪ੍ਰੈਸ ਨੋਟ ਜਾਰੀ ਹੋ ਗਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਕਾਇਮ ਰੱਖਣ ਵਾਸਤੇ ਇੱਕ ਮਤਾ ਪੈ ਗਿਆ। ਉਹ ਕਹਿੰਦੇ ਇਹਨੂੰ ਤਾਂ ਸਾਰਿਆਂ ਨੇ ਰੱਦ ਕੀਤਾ ਸੀ, ਫਿਰ ਇਹ ਪ੍ਰੈਸ ਦੇ ਵਿੱਚ ਖਬਰ ਕਿਵੇਂ ਲੱਗ ਗਈ ਕਿ ਮਤਾ ਪੈ ਗਿਆ?
ਉਹਦੇ ਲਈ ਜ਼ਿੰਮੇਵਾਰ ਕੌਣ ਆ ਤੇ ਕਾਰਵਾਈ ਕਿਉਂ ਨਾ ਕੀਤੀ? ਮੇਰੀ ਜਾਣਕਾਰੀ ਮੁਤਾਬਕ ਜਿਹੜੇ ਦੂਜੇ ਆਗੂ ਨੇ ਪ੍ਰੋਫੈਸਰ ਪ੍ਰੇਮ ਸਿੰਘ Chandumajra ਹੋਣ, ਸਰਦਾਰ ਸੁਖਦੇਵ ਸਿੰਘ Dhindsa ਕੋਲ ਤਾਂ ਸਪੈਸ਼ਲ ਤੌਰ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਮਿਲ ਕੇ ਗਏ ਨੇ। ਇਸੇ ਤਰ੍ਹਾਂ ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਸਰਦਾਰ ਸਿਕੰਦਰ ਸਿੰਘ ਮਲੂਕਾ, ਇਹ ਵੀ ਜਿਹੜੇ ਆ ਤੁਸੀਂ ਕਹਿ ਸਕਦੇ ਹੋ ਕਿ ਇਹ ਆਪਸ ਵਿੱਚ ਦੀ ਮਿਲਦੇ ਆ। Dhindsa ਸਾਹਿਬ ਨੂੰ ਵੀ ਮਿਲੇ, ਦੂਜੇ ਵੀ ਮਿਲਦੇ ਆ। ਕਈਆਂ ਦਾ ਇਹ ਹੈ ਕਿ ਜਿਹੜੀ ਇਹਨਾਂ ਨੇ ਨਵੀਂ ਅਨੁਸ਼ਾਸਨੀ ਕਮੇਟੀ ਬਣਾਤੀ, ਉਹ ਤਾਂ ਕਹਿੰਦੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਚਾਪਲੂਸੀ ਵੱਧ ਕਰਦੇ ਆ ਉਹ ਨਹੀਂ, ਇਹ ਉਹ ਕਹਿੰਦੇ ਨੇ, ਅਸੀਂ ਨਹੀਂ ਕਹਿੰਦੇ। ਇੱਕ ਬਲਵਿੰਦਰ ਭੂੰਦੜ ਨੇ, ਮੈਨੂੰ ਯਾਦ ਆ ਜਥੇਦਾਰ ਗੁਰਚਰਨ ਸਿੰਘ ਪੰਥ ਰਤਨ ਦੀ ਗੱਲ, ਜਦੋਂ 1997 ਦੇ ਵਿੱਚ Dhindsa ਸਾਹਿਬ ਵੀ ਹਾਰ ਗਏ ਤੇ ਭੂੰਦੜ ਸਾਹਿਬ ਵੀ ਹਾਰ ਗਏ, ਇੱਕ ਨੂੰ ਮੰਡੀ ਬੋਰਡ ਚੇਅਰਮੈਨ, ਇੱਕ ਨੂੰ ਬਿਜਲੀ ਬੋਰਡ ਚੇਅਰਮੈਨ। ਤੇ ਅਕਸਰ ਭਗਵੰਤ ਮਾਨ ਕਹਿੰਦੇ ਸੀ ਕਿ ਜਿਨ੍ਹਾਂ ਨੂੰ ਤੁਸੀਂ ਹਰਾ ਕੇ ਭੇਜਦੇ ਹੋ ਅੰਬਾਲਾ ਨਹੀਂ ਟੱਪਣ ਦਿੰਦੇ, ਠਾਹ ਰਾਜ ਸਭਾ 'ਚ ਜਾਂ ਚੇਅਰਮੈਨੀਆਂ। ਟੌਹੜਾ ਸਾਹਿਬ ਕਹਿੰਦੇ ਕਿ ਜਿਹੜੇ ਪੰਚ ਨਹੀਂ ਜਿੱਤ ਸਕਦੇ ਉਹਨਾਂ ਨੂੰ ਅਹਿਲਕਾਰੀਆਂ ਤੇ ਭੂੰਦੜ ਸਾਹਿਬ ਹੋਣਾ ਹੈਗੇ ਨੇ, ਕਿਉਂਕਿ ਇਹਨਾਂ ਦੇ ਪਰਿਵਾਰਕ ਮੈਂਬਰ ਹੀ ਨੇ, ਇਸ ਕਰਕੇ ਉਹਨਾਂ ਤੇ ਭਰੋਸਾ ਜ਼ਿਆਦਾ ਕਰਿਆ ਜਾਂਦਾ।
ਹੂੰ
ਉਹਨਾਂ ਨੂੰ ਚੇਅਰਮੈਨ ਬਣਾਤਾ ਅਨੁਸ਼ਾਸਨੀ ਕਮੇਟੀ ਦਾ, ਨਾਲ ਉਹਨਾਂ ਦੇ ਮਹੇਸ਼ਇੰਦਰ ਸਿੰਘ ਗਰੇਵਾਲ ਸਾਹਿਬ ਲਾਤੇ। ਸੋ ਪਤਾ ਲੱਗਿਆ ਕਿ ਸਭ ਅੱਛਾ ਨਹੀਂ Akali Dal ਦੇ ਵਿੱਚ, ਅੰਦਰ ਖਾਤੇ ਇਹ ਸਾਰਾ ਕੁਝ ਚੱਲੀ ਜਾਂਦਾ। ਇੱਕ ਗੱਲ ਹੋਰ Parminder ਸਿੰਘ Dhindsa ਨੇ ਜਿਹੜੀ ਕਹੀ ਹੈ, ਉਹ ਕਹਿੰਦੇ ਵੱਡੇ Dhindsa ਸਾਹਿਬ ਤਾਂ ਦੁਬਾਰਾ ਰਲੇਵੇਂ ਦੇ ਹੱਕ 'ਚ ਹੀ ਨਹੀਂ ਸੀ।
ਹੂੰ
ਮੈਂ ਸਮਝਿਆ ਕਿ ਜੇ ਸਾਰਾ Akali Dal ਇੱਕ ਮੰਚ ਤੇ ਇਕੱਠਾ ਹੁੰਦਾ ਇਹਦਾ ਫਾਇਦਾ ਹੋਵੇਗਾ, ਪਰ ਜੋ ਕੁਝ ਉਦੋਂ ਬਾਅਦ ਵਾਪਰਿਆ, ਪ੍ਰਧਾਨ ਸਾਹਿਬ ਕਹਿੰਦੇ ਵੀ ਝੁੰਦਾ ਸਾਹਿਬ ਨੂੰ ਮੈਂ ਤਾਂ ਪਹਿਲਾਂ ਹੀ ਹਾਂ ਕਰਤੀ ਸੀ, ਕਹਿੰਦੇ ਤੁਸੀਂ ਵਿਰੋਧ ਕੀਤਾ, ਉਹ ਕਹਿੰਦੇ ਅਸੀਂ ਤਾਂ ਪਹਿਲਾਂ ਕਹਿਤਾ ਸੀ ਵੀ ਅਸੀਂ ਝੁੰਦੇ ਦੀ ਮਦਦ ਨਹੀਂ ਕਰਨੀ। ਸੋ ਇਸ ਵੇਲੇ ਵੀ ਇੰਨਾ ਕੁਝ ਵਾਪਰਨ ਦੇ ਬਾਵਜੂਦ ਅਜੇ ਤੱਕ ਜੇ Akali Dal ਨੇ ਆਪਣੀਆਂ ਪੁਰਾਣੀਆਂ ਗਲਤੀਆਂ 'ਚ ਸੁਧਾਰ ਹੀ ਨਹੀਂ ਕਰਨਾ, ਫਿਰ ਤੁਸੀਂ ਕਿਵੇਂ ਆਸ ਰੱਖ ਸਕਦੇ ਹੋ? ਮੈਂ ਅਕਸਰ ਕਿਹਾ ਕਰਦਾ ਕਿ ਜਿਹੜੇ ਰੋਣ ਸੂਰਤਾਂ ਲੈ ਕੇ ਘੋੜੀਆਂ ਤੇ ਚੜ੍ਹਦੇ ਆ, ਉਹ ਫਿਰ ਚੱਜ ਦੇ ਡੋਲੇ ਵਿਆਹ ਕੇ ਨਹੀਂ ਆਉਂਦੇ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।